ਸਾਰੇ ਵੀਰਾਂ ਨੂੰ, ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਬਾਬੇ ਬਖਤੌਰੇ ਵੱਲੋਂ, ਸਾਰੀ ਟੀਮ ਵੱਲੋਂ। ਸਾਡੀਆਂ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕੀਏ, ਤੇ ਉਹ ਘੰਟੀ ਜਿਹੀ ਵਾਲਾ ਬਟਨ ਵੀ ਦਬਾ ਦਿਆ ਕਰੋ। ਧੰਨਵਾਦ ਜੀ। ਠਰਕੀ ਬਾਬਾ ਪਾਰਟ 4। ਆਹਾਹਾਹਾ। ਪਤਾ ਨਹੀਂ ਕਿੰਨੇ ਕੁ ਤਾਂ ਗਾਹਕ ਮੁੜ ਗਏ ਹੋਣਗੇ। ਆ ਘੰਟੇ ਵਾਂਗੂ ਹੋ ਗਿਆ ਗਿਆ ਨੂੰ, 1.5 ਘੰਟੇ ਵਾਂਗੂ। ਚੱਲ ਕੋਈ ਨਾ, ਜਿਹੜੇ ਭੇਜਣੇ ਆ ਉਹ ਤਾਂ ਆਪਣੇ ਕੋਲੇ ਆ ਹੀ ਜਾਣਗੇ ਰੱਬ ਦੇ ਦਿੱਤੇ। ਬੱਲੇ ਬੱਲੇ। ਪੱਖਾ ਵੀ ਚੱਲਦੀ ਛੱਡ ਗਏ ਸੀ, ਬਿੱਲ ਤਾਂ ਪਹਿਲੇ ਹੀ ਬਿਜਲੀ ਵਾਲੇ ਬਥੇਰਾ ਦੇ ਜਾਂਦੇ ਨੇ। ਰੱਬ ਵੀ ਨਾ ਮੀਂਹ ਪਾ ਕੇ ਗਰਮੀ ਉਦੋਂ ਜ਼ਿਆਦਾ ਕਰ ਦਿੰਦਾ।
ਵੀਰ ਤੂੰ, ਰੂਹ ਦਾ ਸਰੀਰ ਤੂੰ, ਸਭ ਭੈਣਾਂ ਦਾ ਵੀਰ ਤੂੰ।
ਹੈਲੋ, ਹੈਲੋ, ਉਹ ਕਿਵੇਂ ਆ ਜਾਗਰਾ? ਓਏ ਸ਼ਰਮਾ ਬੋਲਦਾ, ਹੁਣ ਤੈਨੂੰ ਪਤਾ ਨਹੀਂ ਲੱਗਿਆ ਵੀ ਯਾਰ ਮੈਂ ਕੀ ਕੌਣ ਹੀ ਬੋਲਦਾ। ਅੱਛਾ, ਪਛਾਣ ਲਿਆ? ਅੱਛਾ, ਇੱਕ ਤਾਂ ਤੇਰੇ ਤੇ ਹੀ ਕੰਮ ਵਾਲੇ ਰਹਿੰਦੇ ਨੇ, ਆਖੇਂਗਾ ਬਾਹਲਾ ਲਹੂ ਪੀਂਦਾ ਗਰਿਆਲ ਤਾਂ। ਕੀ ਕਰਾਂ, ਕੰਮ ਹੀ ਇਹੋ ਜਿਹੇ ਨੇ। ਅੱਛਾ, ਚੰਗਾ, ਇੱਕ ਮੇਰਾ ਕੰਮ ਹੋਰ ਕਰਕੇ ਦੇ ਫਿਰ। ਉਹ ਯਾਰ, ਦੁਕਾਨ ਤੇ ਜਵਾਕ ਜਿਹਾ ਰੱਖਣਾ ਹੈਗਾ। ਉਹ ਇੱਕ ਪਹਿਲਾਂ ਰੱਖਿਆ ਸੀ, ਉਹ ਦੋ ਕੁ ਦਿਨ ਲਾ ਕੇ ਕੰਜਰ ਦਾ ਹਟ ਗਿਆ, ਤੇ ਆਪ ਤੈਨੂੰ ਪਤਾ ਵੀ ਹੁਣ ਗੋਡੇ ਗਿੱਟੇ ਜੇ ਮੇਰੇ ਕੰਮ ਨਹੀਂ ਕਰਦੇ। ਹਾਂ, ਇਕੱਲੇ ਨੂੰ ਔਖਾ ਹੋ ਜਾਂਦਾ, ਫਿਰ ਸੌਦਾ ਪੱਤਾ ਵੀ ਲੈ ਕੇ ਆਉਣਾ ਹੁੰਦਾ, ਫਿਰ ਮਗਰੋਂ ਗਾਹਕ ਮੁੜ ਜਾਂਦੇ ਨੇ, ਤੇ ਪਿੰਡ 'ਚ ਵੀ ਮਾੜਾ ਮੋਟਾ ਗੇੜਾ ਫੇੜਾ ਦੇ ਕੇ ਆਉਣਾ ਪੈਂਦਾ ਗਾ, 2 ਰੁਪਈਏ ਵੀ ਜੇ ਕਿਸੇ ਪਾਸਿਓਂ ਉਗਰਾਹੀ ਇਕੱਠੀ ਹੋ ਜੇ। ਚੰਗਾ, ਇਹ ਮੇਰਾ ਕੰਮ ਜ਼ਰੂਰ ਕਰਕੇ ਦੇਈਂ। ਓਏ ਤੂੰ ਕੱਚੀਆਂ ਗੱਲਾਂ ਨਾ ਕਰਿਆ ਕਰ ਹਰ ਵਕਤ। ਹੋਰ ਚੰਗਾ, ਲੈ ਮੈਂ ਰੱਖਦਾ ਫਿਰ। ਚੰਗਾ। ਹਾਂ,
ਬੱਲੇ ਬੱਲੇ ਬੱਲੇ। ਝੋਨੇ 'ਚ ਯਾਰ ਕੱਖ ਬਾਹਲੇ ਹੋ ਗਏ, ਉੱਤੋਂ ਕੋਈ ਦਿਹਾੜੀਆ ਨਹੀਂ ਮਿਲਦਾ। ਛੋਟਾ ਪਿੰਡ ਆ, ਨਾ ਕੋਈ ਇੱਥੇ ਦਿਹਾੜੀਆ ਮਿਲਦਾ ਭੈਣ ਚੋਦ ਦਾ। ਓਏ ਹਾਂ ਸੱਚ, ਮੋਟੇ ਕੋਲੇ ਚੱਲ ਕੇ ਆਉਣੇ ਆ। ਉਹ ਵੇਲੇ ਕੁਵੇਲੇ ਪੈੱਗ ਵੀ ਲਾ ਗਿਆ, ਆੜੀ ਵੀ ਰੱਖਦਾ ਆਪਣੇ ਨਾਲ, ਜਵਾਬ ਨਹੀਂ ਦੇਣਾ ਉਹਦੇ ਕੋਲੇ। ਉਹਦੇ ਕੋਲੇ ਚੱਲ ਕੇ ਆਉਣੇ ਆ। ਵੇਲੇ ਹੀ।
ਭੈਣ ਦਾ ਯਾਰ ਤੜਕੇ ਲੱਗਿਆ ਦਾ ਕੰਨ ਖਾਣ, ਅੱਜ ਬਣਾਵਾਂਗੇ ਇਹਨੂੰ।
ਬਾਹਰ ਤਾਂ ਖੁੱਲ੍ਹਾ ਪਿਆ ਗਾ, ਅੰਦਰ ਹੋਊਗਾ ਨਾ, ਪਈ ਹੋਊਗਾ, ਇਹਨੇ ਕਿਹੜਾ ਕੰਮ ਕਰਨਾ ਕੋਈ। ਜੇ ਕੋਈ ਆ ਜਾਂਦਾ ਦਿਹਾੜੀਆ ਤਾਂ ਵਗ ਜਾਂਦਾ। ਉਹ ਜਾਂਦਾ। ਓ ਮੋਟਿਆ ਓਏ।
ਉਹ ਆਇਆ ਨੰਗਿਆ, ਰੋਟੀ ਖਾਈ ਜਾਂਦਾ ਯਾਰ, ਕਿਹੜਾ ਹੈ?
ਉਹ ਬਾਹਰ ਖੁੱਲ੍ਹਾ?
ਹਾਂ, ਬਾਹਰ ਖੁੱਲ੍ਹਾ ਹੀ ਆ ਯਾਰ, ਰੋਟੀ ਖਾ ਲੈ।
ਕਿੱਧਰ ਬੈਠਾ, ਦੀਂਹਦਾ ਹੀ ਨਹੀਂ।
ਉਹ ਮੈਂ ਵਿਹੜੇ 'ਚ ਬੈਠਾ ਸੀ ਇੱਧਰ।
ਕਿਵੇਂ ਆ?
ਰੋਟੀ ਖਾਣ ਲਾਵੇ ਉਧਰ, ਤੂੰ ਆ ਗਿਆ ਮੌਕੇ ਤੇ, ਲੈ ਖਾ ਲਾ ਤੂੰ ਵੀ।
ਨਾ ਨਾ, ਬਸ ਤੂੰ ਰੋਟੀ
ਉਹ ਖਾ ਲਾ, ਗਵਾਂਢੀਆਂ ਦਾ ਕੁੱਕੜ ਜਿਹਾ ਨਿੱਤੀ ਤੰਗ ਕਰਦਾ ਸੀ, ਹੁਣ ਬੋਲੇ ਮੇਰਾ ਸਾਲਾ ਕਰੇ ਕੁਕੜੂ ਕੁਕੜੂ।
ਬਣਾ ਲਿਆ?
ਕੁਕੜੂ। ਆਹ ਦੇਖ, ਹੋਰ ਕੀ ਆ?
ਵਾਂਡੀ ਲਾਂਬਾ ਨਾ ਲੈ ਕੇ ਆ ਜਾਣਾ।
ਉਹ ਜਦੋਂ ਬੁੜੀ ਪਤਾ ਲੈਣ ਆਈ, ਉਦੋਂ ਤਾਂ ਮੈਂ ਰਿੰਨ੍ਹ ਕੇ ਗੈਸ ਵੀ ਬੰਦ ਕਰਤਾ ਸੀ।
ਅੱਛਾ।
ਹਾਂ।
ਮੈਂ ਤੇਰੇ ਕੋਲ ਹੀ ਆਇਆ ਸੀ।
ਹਾਂ, ਕਿਵੇਂ?
ਝੋਨੇ 'ਚ ਕੱਖ ਬਾਹਲੇ ਹੋਏ ਪਏ ਆ, ਕਢਾਉਣੇ ਹੋਰ।
ਕਿਹੜਾ ਪਹਿਲਾਂ ਤਾਂ।
ਉਹਦੀ ਮਾਰ ਬੁੰਡ ਯਾਰ, ਤੂੰ ਮੇਰੇ ਚੱਲ ਯਾਰ।
ਮੇਰੀ ਗੱਲ ਸੁਣ, ਮੇਰਾ ਪੈਰ ਖਰਾਬ ਹੁੰਦਾ ਪਾਣੀ 'ਚ, ਪਾਣੀ ਸੁਕਾ ਲਾ ਦੋ ਦਿਨ।
ਅੱਛਾ, ਉਹਦੇ ਸੁੱਕੇ ਆ?
ਹੋਰ, ਉਹਦਾ ਸੁਕਾ ਤਾ ਵਾਹਣ ਜਮਾਂ।
ਉਹ ਯਾਰ ਐਂ ਕਾਹਨੂੰ ਕਰਦਾ, ਮੈਂ ਤਾਂ ਯਾਰ ਵਗ ਚੱਲ ਯਾਰ।
ਮੈਂ ਪਰਸੋਂ ਲਵਾ ਦੂੰ, ਕੱਲ੍ਹ ਨੂੰ ਬਖਤੌਰੇ ਕੇ ਲਵਾਇਆ ਹੁੰਦੇ ਮੈਨੂੰ।
ਉਹ ਯਾਰ ਚਾਰ ਹੋ ਜਾਣਗੇ ਦਾਣੇ ਯਾਰ, ਉਹ ਭੈਣ ਚੋਦ ਇੱਕ ਉਹਦਾ ਲਾਲੇ ਦਾ ਕੰਮ ਕਰਨਾਗਾ, ਪੈਸੇ ਦੇਣੇ
ਉਹਦਾ। ਭੈਣ ਦਾ ਯਾਰ ਠਰਕੀ ਆ ਸਿਰੇ ਦਾ ਰੰਨਾਂ ਦਾ। ਮੈਂ ਉਹਦਾ 1000 ਰੁਪਇਆ ਦੇਣਾ, ਗੜਕੇ ਸੁੱਕਣੇ ਪਾ ਲਿਆ ਮੈਨੂੰ ਤਾਂ। ਰੋਟੀ ਨਹੀਂ
ਨਾਲੇ ਫਿਰ ਤੈਨੂੰ ਬਣ ਜਾਣਗੇ ਚਾਰ ਪੈਸੇ।
ਉਹ ਲਵਾ ਦੂੰ ਫਿਰ ਮੈਂ।
ਉਹ ਯਾਰ ਯਾਰੀ ਵਾਲੀਆਂ ਗੱਲਾਂ ਨਹੀਂ ਕਰਦਾ ਤੂੰ।
ਲਵਾ ਦੂੰ, ਕੋਈ ਗੱਲ ਨਹੀਂ। ਉਹ ਯਾਰੀ ਵਾਲੀਆਂ ਤੈਨੂੰ ਆਹ ਖਵਾਈ ਜਾਂਦਾ, ਰੋਟੀ ਖਵਾ ਕਹਿੰਦਾ ਬਰਾਬਰ ਬਹਿ ਜਾ ਲੈ, ਹੋਰ ਦੱਸ।
ਉਹ ਐਂ ਕਾਹਨੂੰ ਯਾਰ, ਤੂੰ ਕੰਮ ਕਰਵਾ।
ਹੈਂ? ਇਹ ਤੋਂ ਦੀ ਹੋਰ ਦੱਸ ਕੀ ਹੈ?
ਚੱਲ ਮਰਜ਼ੀ ਹੈ ਫਿਰ ਤੇਰੀ।
ਮੈਂ ਜਾਂਦਾ ਨਹੀਂ? ਕੱਲ੍ਹ ਨੂੰ ਬਖਤੌਰੇ ਕੇ ਲਵਾਇਆ ਹੁੰਦਾ ਮੈਨੂੰ। ਚੰਗਾ?
ਠੀਕ ਆ।
ਹਾਂ।
ਪਰਸੋਂ ਨੂੰ ਫਿਰ ਪੱਕਾ ਆ ਜੀਂ।
ਮੈਂ ਆਪੇ ਆ ਜੂ। ਉਹ ਰੋਟੀ ਵੀ ਨਹੀਂ ਖਾਣ ਦਿੰਦੇ, ਗੜਕੇ ਸੁੱਕਣੇ ਪਾ ਲਿਆ। ਇੱਕ ਇਧਰੋਂ ਹੁਣ ਬਾਣੀਆ ਆਉਣ ਵਾਲਾ ਭੈਣ ਦਾ ਯਾਰ। ਉਹ ਆ ਫਾਹਾ ਵੱਢਣਾ, 1000 ਰੁਪਿਆ ਦੇਣਾ ਉਹਨੇ, ਗੜਕੇ ਸੁੱਕਣੇ ਪਾ ਲਿਆ। ਰੰਨਾਂ ਦਾ ਯਾਰ ਆਹੋ, ਪੈਸੇ ਕਿਹੜੇ ਮੰਗਣ ਆਉਂਦਾ, ਆਸ਼ਕੀ ਕਰਨ ਆਉਂਦਾ ਮੇਰਾ ਸਾਲਾ। ਹੋਰ ਨਾਲ ਹੀ ਇਹ ਆ ਰੰਨਾਂ ਦਾ ਠਰਕੀ, ਰੰਨਾਂ ਮਾਰੇ ਤੁਰੇ ਫਿਰਦੇ ਨੇ। ਹੋਰ ਝੋਨੇ ਦੇ ਕਿਹੜੇ ਕੱਖ ਹੁੰਦਾ ਇਹਨਾਂ ਦੇ। ਆਹ ਕੁੱਕੜ ਵਾਲੀ ਕਰਨੀ ਪਊ ਮੇਰੇ ਸਾਲਿਆਂ ਦੀ, ਬੁੰਡ ਵੱਢ ਕੇ ਕਿਤੇ ਨਾ ਬੁਢਲਾਡਾ ਲਿਖ ਦੂੰ ਮੈਂ ਤਾਂ ਉਹਦੀ। ਉਹ
ਯਾਰ ਹਜੇ ਆਪਣੇ ਯਾਰ ਬਖਤੌਰੇ ਕੋਲੇ ਵੀ ਜਾ ਕੇ ਆਉਣਾ, ਉਹ ਭੈਣ ਦਾ ਲੌੜਾ ਕਰਿਆੜ ਜਾਂ ਲਾਂਭਾ ਦੇ ਜੇ। ਚੱਲ ਆਪਾਂ ਬਾਗੀ ਜਾ। ਮੇਰਾ ਸਾਲਾ ਜ਼ਹਿਰ ਜਾ ਪਾਉ ਕੇ ਜਵਾਕ ਕਰ ਲਏ ਭੈਣ ਤੇ ਖਸਮ, ਉਹ ਵੀ ਹੁਣ ਲਾਂਭੇ ਲੈਣ ਲੱਗ ਗਏ।
ਆਂਦਾ ਯਾਰ, ਨਿਕਲਦਾ ਨਹੀਂ ਕਰਾਸਿਆ, ਨਿਕਲ ਜਾ।
ਕਿਵੇਂ ਆ? ਠੀਕ ਆ। ਬਖਤੌਰੇ ਘਰੇ ਵੀ ਜਾਈ ਆਉਣੇ ਆ ਯਾਰ, ਲਾਂਭਾ ਦਿੰਦਾ ਭੈਣ ਦਾ ਖਸਮ ਜਵਾਕ ਦਾ ਬੜਾ ਸੜਿਆ ਗਾ। ਉਹ ਬਖਤੌਰਿਆ, ਬਖਤੌਰਿਆ, ਉਹ ਬਖਤੌਰੇ।
ਕਿਹੜਾ ਆ ਗਿਆ?
ਆਉਂਦਾ ਕੋਈ ਆਉਂਦੀ ਨਹੀਂਗਾ।
ਹਾਂ ਤਾਇਆ।
ਤੇਰਾ ਬਾਬਾ ਕਿੱਧਰ ਗਿਆ ਓਏ?
ਉਹ ਤਾਂ ਖੇਤ ਗਿਆ।
ਲਾਲੀ ਧੋਤੀ ਤੂੰ ਨਹੀਂ ਖੋਲੀ?
ਹੈਂ?
ਆਏਗੀ?
ਨਾ, ਮੈਂ ਤਾਂ ਨਹੀਂ ਖੋਲੀ।
ਹੋਰ ਵੀ ਨਹੀਂ ਖੋਲੀ?
ਉਹਦਾ ਇਹਨਾਂ ਦੇ ਜਵਾਕ ਸੀ ਇਹ।
ਤੇਰਾ ਨਾਂ ਲੈਂਦਾ ਸੀ ਲਾਲਾ।
ਮੈਂ ਤਾਂ ਖੋਲੀ ਨਹੀਂ।
ਤੇਰਾ ਬਾਬਾ ਕਿੱਧਰ ਗਿਆ?
ਬਾਬਾ ਉਹ ਡੇਰੇ ਵੀ ਨਹੀਂ, ਖੇਤ ਗਿਆਗਾ।
ਇਹ ਵੀ ਕਰਵਾਉਣਾ ਸਰਫਾ ਤੁਹਾਡਾ।
ਠੀਕ ਆ।
ਸਾਲੀ ਗਰਮੀ ਬਹੁਤ ਆ, ਇਹ ਬਖਤੌਰੇ ਕੋਲੇ ਜਾ ਕੇ ਆਉਣਾ ਪਊਗਾ। ਸਾਈਕਲ ਹੀ ਨਾ ਚੱਕ ਲਈਏ ਘਰੋਂ। ਚੱਲ ਛੱਡ ਪਰੇ ਜਾਗਰਾ, ਤੁਰਕੀ ਚੱਲਦੇ ਆ, ਨਾਲੇ ਹੱਡ ਤੁਰਦੇ ਰਹਿਣਗੇ, ਨਾਲੇ ਬਾਬੇ ਦੇ ਮੱਥਾ ਟੇਕ ਆਵਾਂਗੇ ਉੱਥੇ ਡੇਰੇ 'ਚ। ਉਹ ਮੋਟਰਸਾਈਕਲ ਆਉਂਦਾ ਭੈਣ ਦਾ ਯਾਰ, ਉਹ ਤਾਂ ਉਧਰ ਹੀ ਮੁੜ ਗਿਆ। ਭੈਣ ਚੋਦ ਦੀ ਗਰਮੀ ਬੜੀ ਆ ਯਾਰ। ਪਰਤਾਇਆ ਕੋਈ ਸਾਧਨ ਸੂਧਨ ਵੀ ਨਹੀਂ ਆਉਂਦਾ, ਭੈਣ ਚੋਦ ਮਰਨ ਵਾਲੇ ਹੋ ਗਏ। ਓਹੋ ਹੋ, ਬੜੀ ਗਰਮੀ ਆ ਭੈਣ ਚੋਦ ਦੀ। ਆ ਕੀ ਆਉਂਦਾ ਭੈਣ ਚੋਦ ਭੈਣ ਆ ਤਾਂ ਆ ਗਈ ਬਖਤੌਰੇ ਦੀ ਮੋਟਰ। ਭੈਣ ਦਾ ਖਮ ਦੀਂਦਾ ਹੈ ਨਹੀਂ ਇੱਥੇ ਵੀ ਖੇਤ ਕਿਤੇ। ਕਿੱਧਰ ਗਿਆ ਓ ਬਖਤੌਰਿਆ? ਉਹ ਭੈਣ ਦਾ ਲੰਨਾ ਕਿੱਧਰ ਗਿਆ, ਬੋਲਦਾ ਨਹੀਂ।
ਆ ਇੱਧਰ ਨੂੰ ਮਾਰ ਲਾ ਭੈਣ ਦੇ ਯਾਰ ਦੇ ਦੀਏ ਪਾਸਾ। ਆਹਾ ਹਾ ਹਾ, ਇੱਧਰ ਨੂੰ ਹੋ ਜਾ। ਬੱਲੇ ਬੱਲੇ ਬੱਲੇ। ਆ।
ਹਾਏ ਹਾਏ ਆਏ ਆਹ
ਓਏ,
ਆਹ
ਭੈਣ ਦਾ ਲੌੜਿਆ, ਕੀ ਕਰੀ ਜਾਂਦਾ ਓਏ? ਓਏ, ਕੀ ਕਰੀ ਜਾਂਦਾ?
ਉਹ ਮੇਰੇ ਸਾਲੇ ਦੇ, ਉਹ ਘਰੇ ਤਾਂ ਕੀ ਟਿਕਣ ਦੇਣਾ ਸੀ, ਖੇਤ ਵੀ ਨਹੀਂ ਟਿਕਣ ਦਿੰਦਾ ਤੂੰ ਓਏ।
ਆ ਬੋਲੀ ਕਿ ਨਹੀਂ ਜਾਂਦੇ?
ਬੋਲੀ ਤਾਂ ਸੁਪਨੇ ਲਈ ਜਾਂਦਾ ਸੀ।
ਸਾਲਾ ਸੁਪਨੇ ਦਾ ਭੈਣ ਦਾ ਖਾਂ, ਮੈਂ ਵੱਡਾ ਕਰਜੀ ਚਤਰ ਕਰ ਤੂੰ ਬਣ ਜਾਨਾ। ਕਿਹਦੇ ਲੈਂਦਾ ਸੀ ਸੁਪਨੇ?
ਮਾਂ ਦਿਆ ਪੁੱਤਾ, ਫਿਰ ਰੰਨ ਕੀ ਸੀ ਨਾ, ਨਜ਼ਾਰੇ ਹੀ ਆ ਗਿਆ। ਜਮਾ ਗੰਡੇ ਹੀ ਗਾਲ ਤੇ ਆ ਕੇ ਪਾਣੀ ਪਾਤਾ ਜੱਗ।
ਵਗ ਜਾਨਾ ਫਿਰ ਮੈਂ।
ਵਗਦਾ ਮੇਰਾ ਤਾਂ ਜਮਾ ਹੀ ਪੱਟਤਾ ਤੂੰ।
ਭੈਣ ਦਾ ਖਾਵਾਂ, ਮੈਂ ਉਹ ਉੱਥੋਂ ਤੁਰ ਕੇ ਆਇਆ ਪਿੰਡੋਂ।
ਐਡੀ ਕਿ ਤੇਰੀ ਬਾਂਹ ਚ ਘਲਾੜੀ ਆਈ ਸੀ ਜਿਹੜਾ ਭੈਣ ਦੀ ਫੁੱਦੀ ਐਡੀ ਦੂਰ ਤੂੰ ਤੁਰ ਕੇ ਆਇਆ? ਕੀ ਕਰਨਾ ਹੈ ਦੱਸ?
ਲਾਲੇ ਨੇ ਲਾਂਭਾ ਦਿੱਤਾ ਉਹ ਸੀਤੂ ਰਾਮ ਨੇ।
ਕਾਹਦਾ ਓਏ? ਮੈਂ ਤਾਂ ਛੇੜੀ ਨਹੀਂ ਕੋਈ।
ਉਹ ਤੂੰ ਕਾਹਨੂੰ ਯਾਰ, ਉਹ ਤੇਰੇ ਛੋਟੇ ਜਵਾਕ ਜੇ ਨੇ ਭੈਣ ਦੇ ਖਾ ਉਹਦੇ ਧੋਤੀ ਖੋਲਦੀ, ਉਹ ਨੰਗਾ ਕਰਤਾ ਸਾਰਾ।
ਹੋਰ? ਅੱਛਾ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਫੇਰ ਤਾਂ ਕੋਈ ਵੱਡੀ ਗੱਲ ਨਹੀਂ।
ਵੱਡੀ ਕਿਉਂ ਨਹੀਂ, ਉਹ ਮੈਨੂੰ ਤਿੰਨ ਚਾਰ ਵਾਰੀ ਕਹਿਤਾ ਉਹਨੇ ਮੈਨੂੰ।
ਤੇ ਫਿਰ ਲਾਲਾ ਮੇਰੇ ਕੋਲੇ ਆ ਜਾਂਦਾ।
ਲਾਲਾ ਕਹਿੰਦਾ ਯਾਰ ਮੈਨੂੰ ਆਇਆ ਕਿਤੇ ਡਾਂਗ ਨੂੰ ਨਾ ਮਾਰੇ ਭੈਣ ਦਾ।
ਮੇਰਾ ਸਾਲਾ ਲੱਗਦਾ ਕਰਿਆੜਾ ਖੁੰਡੇ ਤੋਂ ਡਰ ਗਿਆ ਹਨਾ।
ਹਾਂ, ਮੈਨੂੰ ਆਖਿਆ ਸੀ, ਮੈਂ ਕਿਹਾ ਤੂੰ ਵਗ ਜਾ, ਤੇ ਕਹਿੰਦਾ ਨਹੀਂ, ਕਹਿੰਦਾ ਤੂੰ ਜਾ, ਕਹਿੰਦਾ ਤੇਰਾ ਯਾਰ ਆ ਉਹ।
ਹਾਂ, ਅੱਛਾ ਅੱਛਾ।
ਉਹ ਜਵਾਕ ਨੂੰ ਘੂਰਦੀ,
ਉਹ ਯਾਰ ਕੀ ਘੂਰਾਂ, ਉਹ ਤਾਂ ਮੇਰੇ ਨਾਲੋਂ ਵੀ ਕੰਜਰ ਹੋਏ ਪਏ ਨੇ।
ਤੂੰ ਸਮਝਾਏਗਾ ਫੇਰ ਹੀ ਆ।
ਸਮਝਾਵਾਂ ਕੀ, ਉਹ ਤਾਂ ਮੈਨੂੰ ਕਹਿੰਦਾ ਕਿ ਚੌਰਿਆ ਤੂੰ ਨੀਗਾ ਸਾਰਾ ਦਿਨ ਬੀਹਾਂ ਚ ਤੁਰਿਆ ਫਿਰਦਾ।
ਪਹਿਲਾਂ ਤਾਂ ਮੈਂ ਲਾਉਣ ਲੱਗਾ ਜਿਹਦੇ ਬੁੰਡ ਤੇ, ਮੈਂ ਕਿਹਾ ਚੱਲ ਬਤੌਰੀ ਨੂੰ ਲਾ ਦੇਵਾਂਗੇ, ਨਹੀਂ ਪਤਾ ਬੁੜੀਆਂ ਮਗਰ ਪੈ ਜਾਣ।
ਅੱਛਾ, ਉਹ ਬੁੜੀਆਂ ਤੋਂ ਵੀ ਕਾਹਨੂੰ ਡਰਦੇ ਆ ਯਾਰ। ਉਹ ਮੇਰੇ ਵਾਲਾ ਸ਼ੋਰ ਜਿਹਾ ਤਾਂ ਕਰਦੇ ਹੀ ਡੱਕਾ ਨਹੀਂ। ਉਹ ਗਾਹਾਂ
ਕੰਮ ਤੇ ਲਾ ਫਿਰ, ਗਾਹਾਂ ਕੰਮ ਕਰਨਗੇ ਫਿਰ ਫੇਰ ਹੀ।
ਉਹ ਜਿਹੜਾ ਪੁੱਤ ਹੈਗਾ ਹੁਣ ਜਿਹੜਾ ਤਾਂ ਤੂੰ ਲਾਂਭਾ ਲੈ ਕੇ ਆਇਆ, ਉਹ ਤਾਂ ਕਿਤੇ
ਭੈਣ ਦਾ ਖਾਵਾਂ, ਕੁੱਤੀ ਵਾੜੀ ਬੈਠਾ ਸੀ ਓਏ।
ਉਹ ਭਾਵੇਂ ਯਾਰ ਰੌਲਾ ਨੇ ਪਿੰਡ 'ਚ ਨਾ ਜਾ ਕੇ ਦੱਸ ਦੀ ਕਿਤੇ, ਬਣੀ ਬਣਾਈ ਇੱਜ਼ਤ ਜਮੀ ਗਾਲ ਦੇ ਕਿਤੇ।
ਕੁੱਤੀ ਕੁੱਤਾ ਸੀ। ਮੈਨੂੰ ਐਂ ਲੱਗਦਾ ਤੂੰ ਇਸੇ ਦੇ ਸੁਪਨੇ ਲਈ ਜਾਂਦਾ ਸਾਲਾ।
ਉਹ ਕਾਹਨੂੰ ਸੁਪਨੇ 'ਚ ਤਾਂ ਤੈਨੂੰ ਪਤਾ ਇੱਕੋ ਹੀ ਆਉਂਦੀ ਹੁੰਦੀ ਆ ਆਪਣੇ।
ਬਹਿ ਜਾ, ਮਾਰ ਕੇ ਦੱਸ ਕਿਹੜੀ।
ਮੈਂ ਤਾਂ ਆਹ ਮੋਟਰ ਚੱਲੀ ਜਾਂਦੀ ਆ, ਮੈਂ ਮਾੜਾ ਗੇੜਾ ਮਾਰਿਆ ਵਾਂ, ਘਰੋਂ ਗਾਲਾਂ ਦੇਣਗੇ ਜਵਾਕ।
ਉਹ ਚੱ ਭੈਣ ਦੀ ਲੰਨ ਲਵੇ ਮੋਟਰ ਤੂੰ। ਕਿਹੜੀ ਸੀ ਸੁਪਨੇ
ਤੈਨੂੰ ਪਤਾ ਤਾਂ ਹੈਗਾ ਯਾਰ, ਆਪਾਂ ਕਿਹੜਾ ਹੁਣ ਜਣੇ ਖਣੇ ਨਾਲ ਮੂੰਹ ਮਾਰੇ ਨੇ।
ਯਾਰ? ਕੁੱਤੇ ਦਾ ਵੱਢਿਆ ਪੂਰਾ ਭੈਣ ਚੋਦਾ ਤੂੰ।
ਉਹ ਨਹੀਂ ਯਾਰ, ਤੈਥੋਂ ਕਦੇ ਮੈਂ ਉੱਲਾ ਰੱਖਿਆ ਭਲਾ?
ਓਲਾ ਹੁਣ ਦੱਸ ਦੇ ਕਿਹੜੀ ਸੀ।
ਉਹੀ ਸੀ।
ਅੱਛਾ, ਮੰਡੀ ਦੇ ਬਾਰੇ
ਹਾਂ ਹਾਂ, ਛਿੱਤਰ ਨਾ ਖਾ ਲਈ ਕਿਤੇ।
ਕੌਣ ਹੁੰਦਾ ਉਹ ਭੈਣ ਦਾ?
ਨਹੀਂ ਨਹੀਂ,
ਸੱਚ ਇੱਕ ਦਿਨ ਗੱਲ ਹੋਰ ਦੱਸਾਂ ਓਏ, ਲਾਲਾ ਆਇਆ, ਕਹਿੰਦਾ ਮੇਰਾ ਜੁਗਾੜ ਲਵਾਓ।
ਹਾਂ ਫਸਾ ਦੇਣਾ ਭੈਣ ਦੇ ਯਾਰ ਤੋਂ ਪੈਸੇ ਪੂਸੇ ਦਵਾ ਦਿਆਂਗੇ।
ਲਵਾਈ ਉਹਦੀ ਬੁੰਡ ਤੇ।
ਹੋਰ ਹੁਣ ਪੈਸੇ ਪੂਸੇ ਦਵਾ ਦਿਆਂ, ਕੁਝ ਨਹੀਂ ਹੁੰਦਾ।
ਮੈਂ ਤਾਂ ਕਹਿਣਾ ਉਹਦੇ ਕੋਲ ਲੈ ਚੱਲਾਂਗੇ।
ਹਾਂ, ਅਸੀਂ ਤਾਂ ਮੈਂ ਤੈਨੂੰ ਆਦਾ ਰੁਪਈਏ ਕਹਦੇ, ਰੁਪਈਏ ਜੇ ਰੌਲਾ ਪੈਣ ਲੱਗਿਆ ਰੁਪਈਆ 10,000 20,000, ਗੱਲ ਹੀ ਕੁਛ ਨਹੀਂ, ਸੇਠ ਕੋਲੇ ਪੈਸੇ ਵਾਲੇ ਆ।
ਹੈਂ, ਭੈਣ ਤੋਂ ਲੱਖ ਰੁਪਏ ਦੀ ਗੱਲ ਕਰ,
ਤੇ ਘਰ ਵਾਲੀ ਤੋਂ ਇੰਨਾ ਡਰਦਾ ਉਹ ਆਪਦੀ ਤੋਂ, ਰਹੇ ਰੱਬ ਦਾ ਨਾਂ।
ਉਹ ਤਾਂ ਕਹਿੰਦਾ ਦਿੰਦੀ ਨਹੀਂ।
ਉਹ ਮੈਂ ਤੈਨੂੰ ਹਾਈਆਂ ਦਾ ਘਰੇ ਡਰਦਾ ਵਾਲਾ, ਪੈਸੇ ਜਿੰਨੇ ਮਰਜ਼ੀ ਦਵਾ ਦੇ।
ਇਹ ਤਾਂ ਚੱਲ ਹੁਣ ਤੂੰ ਛੱਡ ਗੱਲਾਂ, ਕੱਚੀਆਂ ਪਿੱਲੀਆਂ ਤਾਂ ਆਪਾਂ ਬਹੁਤ ਕਰ ਲਈਆਂ, ਸਾਰੀ ਉਮਰ ਹੀ ਇਸ ਕੰਮ 'ਚ ਲੰਘਾਤੀ।
ਚੱਲ।
ਤੇ ਹੁਣ ਤੂੰ ਸਪੈਸ਼ਲ ਫਿਰ ਲਾਲੇ ਦਾ ਲਾਂਭਾ ਹੀ ਦੇਣ ਆਇਆ ਸੀ?
ਹੋਰ ਮੈਨੂੰ ਬਾਹਲੇ ਵਾਰੀ ਕਹਿਤਾ ਯਾਰ ਉਹਨੇ ਯਾਰ।
ਅੱਛਾ, ਲਾਲੇ ਨੇ ਸੱਚ ਉਹ ਪੈਸਿਆਂ ਨੂੰ ਤਾਂ ਨਹੀਂ ਕਿਹਾ ਮੈਂ ਪੈਸੇ ਦੇਣੇ ਆ ਤਾਂ 10,000 ਰੁਪਇਆ?
ਤੇਰਾ ਤਾਂ ਪਤਾ ਨਹੀਂ, ਮੈਨੂੰ ਤਾਂ 20 ਵਾਰੀ ਟੋਕਤਾ ਉਹਨੇ।
ਕਿੰਨੇ ਕੁ ਦੇਣੇ ਆ?
ਉਹ ਮਾਤਾ ਆਹੀ 1000 1500 ਦੇਣਾ, ਹੋਰ ਤਾਂ ਕਿੰਨਾ ਕੁ ਦੇਣਾ।
ਕਹਿੰਦਾ ਯਾਰ ਮੈਨੂੰ ਪਤਾ ਨਹੀਂ, ਡਰਦਾ ਡਰਦਾ ਹੀ ਨਹੀਂ ਕਹਿੰਦਾ ਯਾਰ।
ਹੈਂ?
ਮੈਨੂੰ ਕਹਿੰਦੇ ਹੀ ਨਹੀਂ।
ਕਹਿੰਦਾ ਮੇਰੇ ਤਾਂ ਡਾਂਗ ਨਾ ਮਾਰੇ, ਲਾਂਬਾ ਵੀ ਨੀ ਲੈ ਕੇ ਆਇਆ ਤਾਂ।
ਹਾਂ, ਮੈਂ ਤਾਂ ਘੱਟੋ ਘੱਟ 10,000 ਆਈ ਨੂੰ ਤਾਂ ਹਿਸਾਬ ਹੀ ਨਹੀਂ ਕੀਤਾ, ਸਾਲ ਹੋਇਆ ਪਿਆ।
ਚੰਗੀ ਗੱਲ ਆ ਫਿਰ ਤਾਂ।
ਹੋਰ ਹੁਣ ਦੇਵਾਂਗੇ ਯਾਰ, ਆ ਝੋਨਾ ਜਾਂ ਹੁਣ ਲਾਇਆ, ਕਿਹੜਾ ਮੱਕੀ ਮੁੱਕੀ ਜੀ ਬੀਜੀ ਸੀ ਸਹੁਰੇ ਦੀ, ਕੁਛ ਨਹੀਂ ਹੋਈ ਯਾਰ ਸਾਰਾ।
ਰੇਰੂ ਪਾਈ ਨੀ ਇਹਨਾਂ ਚ?
ਉਹ ਕੇਰਾਂ ਸਿੱਟੀ ਰੇ ਕਿਹੜਾ ਮਿਲਦੀ ਐ, ਅੱਜ 10 ਗੱਟੇ ਲਾ ਕੇ ਗਿਆਗਾ ਭੈਣੀ ਵਾਲਾ।
ਖੜਾ ਸੀ ਪੀਟਰ ਜਾ ਉੱਥੇ।
ਹੋਰ ਉਹ ਭੈਣੀ ਵਾਲੇ ਨੂੰ ਕਿਹਾ ਸੀਗਾ, ਮੈਂ ਕਿਹਾ ਲਾ ਕੇ ਜਾਈ, ਫੋਨ ਕਰਿਆ ਹੋਇਆ ਸੀਗਾ।
ਖੜਾ ਜੀ, ਖੜਾ ਜੀ, ਮੈਂ ਦੇਖਿਆ ਜੀ।
ਲਾ ਗਿਆ?
ਮੇਰੇ ਆਉਣ ਤੋਂ ਪਹਿਲਾਂ ਖੜਾ ਸੀ।
ਅੱਛਾ, ਫਿਰ ਲਾ ਗਿਆ ਹੋਊਗਾ, ਮੈਂ ਫੋਨ ਕਰਿਆ ਸੀਗਾ।
ਹੋਰ ਸੁਣਾ ਫਿਰ ਕੋਈ।
ਹੋਰ ਤਾਂ ਠੀਕ ਆ, ਪੁਰਾਣੀਆਂ ਗੱਲਾਂ ਯਾਦ ਕਰਾ ਕੇ ਤੂੰ।
ਉਹ ਪੁਰਾਣੀਆਂ ਕੱਚੇ ਬਿੱਲਿਆਂ ਦਾ ਕੀ ਕਰਨਾ, ਕੋਈ ਸਿਆਣੀ ਦੀ ਗੱਲ ਕਰ ਕਬੀਲਦਾਰੀ ਦੀ।
ਹੋਰ ਹੁਣ ਸਿਆਣੇ ਹੋ ਗਏ।
ਹੂੰ
ਚੱਲ ਫਿਰ ਤੂੰ ਐਂ ਕਰ, ਹੁਣ ਤੂੰ ਪਿੰਡ ਨੂੰ ਕਾਹਤੇ ਆਇਆਗਾ, ਮੈਨੂੰ ਵੀ ਲੈ ਚੱਲੀ।
ਹੂੰ ਤੁਰ ਕੇ ਆਇਆ ਮੈਂ ਤਾਂ।
ਫਿਰ ਚਾਹ ਹੀ ਫੜ ਲਿਆਉਂਦਾ ਘੁੱਟ ਮੇਰੀ।
ਉਹ ਯਾਰ ਆਉਂਦੇ ਆਉਂਦੇ ਫਿਰ ਐ ਬਣ ਗਈ, ਮੈਂ ਚੱਲ ਬਾਗੇ ਚੱਲਦੇ ਆਂ। ਊਂ ਤਾਂ
ਅੱਛਾ, ਚੱਲ ਫਿਰ ਤੂੰ ਐਂ ਕਰ, ਮੈਂ ਤਾਂ ਭਰਾਵਾ ਦੇਖਦਾ ਹਜੇ ਪਾਣੀ ਪੂਣੀ, ਜੇ ਤਾਂ ਤੈਨੂੰ ਕੰਮ ਐ ਫਿਰ ਤਾਂ ਤੂੰ ਵਗ ਜਾ, ਜੇ ਨਹੀਂ ਕੰਮ ਤਾਂ ਫਿਰ ਬਹਿ ਜਾ।
ਮੈਨੂੰ ਤਾਂ ਕੋਈ ਕੰਮ ਨਹੀਂ, ਬੈਠੇ ਆ ਕੰਮ।
ਮਾੜਾ ਜਿਹਾ ਮੈਂ ਗੇੜਾ ਮਾਰਿਆ, ਮੈਂ ਦੇਖਿਆ ਮੈਂ ਪਾਣੀ ਕੋਈ ਬੱਟ ਡੋਲ।
ਚੱਲ ਦੇਖ ਦੇਖ।
ਆਏ ਹਾਏ, ਏ ਪੈ ਜਾ ਤੂੰ, ਲੈ ਲਾ ਅੱਖ ਉੱਖ ਲਾ ਲੱਗ ਗਿਆ ਸੁਪਨੇ ਆ ਜੇ ਕੋਈ ਚੰਗਾ।
ਹਾਂ ਮੈਂ ਖਾਵਾਂ। ਉਹ ਭੈਣ ਦੇ ਖਾਵਾਂ ਦੀ ਮੇਰੇ ਕਿੱਥੇ ਆਉਂਦੇ ਸੁਪਨਾ ਚ, ਤੇਰੀ ਆਉਂਦੀ ਆ।
ਆਏ ਹਾਏ, ਬੁੜੇ ਹੋ ਗਏ ਹੁਣ ਤਾਂ ਜਮਾ।
ਉਹ ਤਾਂ ਉਹਰੇ ਹਵਾ ਵਾਲੀ ਸੋਹਣੀ ਚੱਲਦੀ ਆ।
ਓਏ ਹਵਾ ਤਾਂ ਪੁੱਛਣਾ, ਮੈਨੂੰ ਤਾਂ ਇਸਕਾ ਕੰਜਰ ਕਿਤਾ ਹੋਰ ਕਰਨਾ ਪਊਗਾ।
ਓਏ
ਪਾਣੀ ਹੋ ਗਏ ਡੂੰਘੇ, ਕੈਪਟੀ ਕਰਨੀ ਪਊਗੀ, ਹੁਣ ਤਾਂ ਫਿਲਟਰ ਨਾਲ ਡੰਗ ਲਾਹੀ ਜਾਂਦੇ ਸੀ।
ਹਾਂ, ਕਰ ਲਈ ਬਥੇਰੇ ਪੈਸਾ ਤੇਰੇ ਕੋਲੇ।
ਓਏ 1.25 ਲੱਖ ਨੂੰ ਖੂਹ ਪੱਟਿਆ ਜਾਊ,
1.25 ਲੱਖ ਤੈਨੂੰ ਕੀ ਆ, ਮਾੜੀ ਮੋਟੀ ਗੱਲ ਆ।
ਐ ਕਿਤੇ ਝਾੜਾਂ ਨਾਲ ਲੱਗਦੇ ਆ ਯਾਰ।
ਆੜਾ ਤਾਂ ਬਥੇਰੀ ਬਲੈਕ ਮਨੀ ਵੀ ਆ।
ਚੰਗਾ ਬਹਿ ਜਾ ਬਹਿ ਜਾ, ਆ ਗਿਆ। ਹਾਂ, ਉਹ ਸਾਰਾ ਕੁਝ ਲਵਾਵਾਂਗੇ, ਅੱਗੇ ਕਿਹੜਾ ਤੈਨੂੰ ਲਵਾਇਆ ਨਹੀਂ, ਪੇਗ ਲਾਉਣਾ। ਚੱਲ ਹੱਥ ਨੇ ਲਾ ਲਈ। ਆਹ ਇਹ ਵੀ ਸਹੁਰੇ ਰੇਹ ਬਣਾ ਕਾਹਨੂੰ ਹੁੰਦੇ ਨੇ, ਰੇਹ ਰੂ ਪਵਾਉਣਾ ਕਹਿ ਕੇ ਅੱਜ ਸੀਰੀ ਨੂੰ। ਆਪ ਤਾਂ ਹੁਣ ਰਹੇ ਨੀ ਗੇ ਕੰਮ ਵਾਲੇ। ਹਾਂ ਚਲੋ ਠੀਕ ਆ, ਹੁਣ ਤਾਂ ਇੱਕੋ ਜਿਹਾ ਪਾਣੀ ਆ, ਉਹ ਲਾਈਟ ਵੀ ਭੱਜਣ ਵਾਲੀ ਆ। ਚਲ ਪੈਂਦਾ ਯਾਰ, ਆਖੂ ਟਲ ਗਿਆ ਜਾਗਰ ਜਾ।
ਹਾਂ ਹਾਂ, ਉਹ ਜਾਗਰਾ ਪੈ ਗਿਆ ਸੀ।
ਹਾਂ, ਬਸ ਅੱਖ ਹੀ ਲੱਗਦੀ ਸੀ।
ਭੈਣ ਦਾ ਖਸਮਾ, ਤੇਰੇ ਕੋਲੇ ਰੱਬ ਦਾ ਦਿੱਤਾ ਸਾਰਾ ਕੁਛ ਹੈ, ਕੋਈ ਚੱਪਲ ਜੋੜਾ ਤਾਂ ਚੱਜ ਦਾ ਪਾ ਲਿਆ ਕਰ।
ਚੱਲਾਂਗੇ ਆਪਾਂ, ਬਾਜ਼ਾਰ ਜਾ ਕੇ ਆਉਣਾ।
ਆਏ ਹਾਏ,
ਤੂੰ ਮੈਨੂੰ ਐਂ ਦੱਸ, ਕੱਲ ਨੂੰ ਵਿਹਲਾ ਓਏ?
ਆਪਾਂ ਉਹਦੇ ਵਾਂਗੂ ਡੱਕਾ ਤੋੜਨਾ ਨਹੀਂ, ਹੁਕਮ ਮੋੜਨਾ ਨਹੀਂ, ਮਰਜ਼ੀ ਦੇ ਮਾਲਕਾਂ। ਇੱਥੇ ਵੀ ਮਹਾ ਬੁੜੀਆਂ ਹੀ ਪਿਚਰ ਪਿਚਰ ਕਰੀ ਜਾਂਦੀਆਂ ਨੇ।
ਆਪਾਂ ਕੱਲ ਨੂੰ ਬਠਿੰਡੇ ਨਾਲ ਚੱਲ ਕੇ ਆਈਏ।
ਉਹ ਐਡੇ ਸ਼ਹਿਰ 'ਚ ਪਤੰਦਰਾ ਆਪਾਂ ਨੂੰ ਕੌਣ ਪੁੱਛੂ?
ਉਹ ਜਵਾਕ ਜੇ ਦੇ ਕਾਲਜ ਜਾ ਕੇ ਆਉਣਾਗਾ, ਦੇਖਣਾ ਭੈਣ ਦਾ ਕੰਮ ਪੜਦਾ ਪੁੜਦਾ ਕਿ ਉੱਥੇ ਗੇੜੇ ਦੇ ਕੇ ਆ ਜਾਂਦਾ।
ਕਾਲਜ ਵਾਲੇ ਕਿਹੜਿਆਂ ਭਰਾਵਾ, ਹੁਣ ਤਾਂ ਬੁੜੇ ਹੋ ਗਏ। ਜਦੋਂ ਜਵਾਨੀ ਸੀ ਤੈਨੂੰ ਪਤਾ ਹੀ ਐ, ਇਹ 7-7 ਫੁੱਟ ਦੀਆਂ, 8-8 ਫੁੱਟ ਦੀਆਂ ਕੰਧਾਂ ਬਿਨਾਂ ਹੱਥ ਲਾਏ ਚੜ ਜਾਈਦਾ ਸੀ।
ਉਹ ਢੰਗ ਦਾ ਵੀ ਕੰਮ ਕੀਤਾ ਭੈਣ ਚੋਦ ਆਹੀ ਕੀਤਾ।
ਓਏ ਉਵੇਂ ਨਹੀਂ ਯਾਰ, ਤੂੰ ਤਾਂ ਗਲਤ ਪਾਸੇ ਜਾਨਾ
ਹੋਰ ਮੈਂ ਸਭ ਪਤਾ ਤੇਰਾ।
ਆ। ਇਹ ਜਿਹਾ ਆਪਾਂ ਗਿੱਲੇ ਗੋਹੇ ਤੇ ਨਹੀਂ ਪੈਰ ਧਰਿਆ ਮੈਂ ਕਦੇ, ਗੱਲਾਂ ਕਿਹੜੀਆਂ ਕਰਦਾ
ਸੁੱਕੇ ਦੀ ਰੱਖਦਾ।
ਤੂੰ ਤਾਂ ਜਮਾਂ ਜ਼ਖਮਾਂ ਤੇ ਨੂਣ ਪਾਉਣਾ। ਆ ਚੱਲੀਏ ਫਿਰ ਚੰਗਾ ਘਰ ਨੂੰ।
ਉਹ ਬਾਈ ਯਾਰ ਚੰਗੀ ਦਾ ਬਾਗ ਜੀ ਯਾਰ, ਬੈਠਾ ਨਹੀਂ ਜਾਂਦਾ।
ਓਏ ਆ ਜਾ, ਚੱਲਦੇ ਆ ਯਾਰ, ਚਾਹ ਦਾ ਟਾਈਮ ਹੋਇਆ ਪਿਆ, ਲਾਈਟ ਭੱਜਣ ਵਾਲੀ ਆ।
ਉਹ ਚਾਹ ਮੰਗਾ ਦਾਂਗੇ ਤੇ ਤੁਹਾਡੇ ਜਵਾਕ ਜੀ ਨੂੰ।
ਵਧੀਆ ਤੇਰੇ ਨਾਲ ਸੀਗੇ ਨਾਲ ਤੁਰੇ ਚੱਲਾਂਗੇ। ਓਏ ਆ ਜਾ, ਮੰਨੀ ਦੀ ਹੁੰਦੀ ਆ।
ਉਹ ਬਾਈ ਯਾਰ
ਤੂੰ ਉਦੋਂ ਤੀਵੀਆਂ ਤੋਂ ਡਰਦਾ ਮੇਰੇ ਮਾਂਗਰ ਆ ਗਿਆ, ਜਾ ਭੱਜਿਆ।
ਚੱਲੀਏ ਫਿਰ।
ਨੂਹਾਂ ਨਾਹਾਂ ਚਾਹ ਚੂ ਫੜਾ ਦਿੰਦੀਆਂ ਨੇ,
ਪੌਂਦੀਆਂ ਨੇ,
ਤੂੰ ਕੋਈ ਪੁੱਛਦਾ ਨਹੀਂ ਘਰੇ।
ਤੇਰੇ ਵਾਲਾ ਹਾਲ ਹੀ ਆ।
ਮੇਰਾ ਕੋਈ ਨਹੀਂ, ਮੈਂ ਤਾਂ ਖੁੰਡੇ ਦੇ ਜ਼ੋਰ ਤੇ।
ਉਹ ਮੈਨੂੰ ਪਤਾ ਤੇਰਾ
ਆਹੋ, ਅੱਗੇ ਕਹਿੰਦੇ ਹੁੰਦੇ ਕਹੀ ਦੇ, ਕਹਿੰਦੇ ਹੁੰਦੇ ਟੁੱਕ ਖਾਨਾ, ਹੁਣ ਮੈਂ ਖੁੰਡੇ ਤੇ ਖਾਨਾ।
ਐਂ ਤਾਂ ਜਵਾਬ
ਸਾਰੀ ਉਮਰ ਲੰਘ ਗਈ। ਆਹ ਜੁੱਤੀ ਥੱਲੇ ਰੱਖੀ ਦੇ ਸਾਰੇ, ਤੇਰੇ ਵਾਂਗੂ ਨਹੀਂ।
ਕਹਿੰਦਾ ਭੈਣ ਚੋ ਲੋਕ ਲੱਗਦੇ ਬਹੁਤ ਆ ਨਾ ਆਪਣੇ।
ਲੱਗਣਾ ਤਾਂ ਹੈ ਹੀ। ਆਪਾਂ ਸਾਈਕਲਾਂ ਵਾਲੇ ਸੀ, ਸਾਈਕਲਾਂ ਤੋਂ ਭੈਣ ਦਾ ਵੱਡੇ ਵੱਡੇ 4 ਵੀਲ ਟਰੈਕਟਰਾਂ ਤੇ ਆ ਗਏ। ਇਹਨਾਂ ਨੂੰ ਆਏ ਸੀ ਵੀ ਇੱਥੇ ਭੈਣ ਦੇ ਸਾਡੇ ਕਹੀ ਕਹਾੜੀ ਮੰਗਣ ਆਉਣਗੇ।
ਮੈਨੂੰ ਕਹਿੰਦੇ, ਮੈਨੂੰ ਐਂ ਕਹਿੰਦੇ ਤੇਰੀ ਸਪੋਰਟ ਬਹੁਤ ਕਰਦਾ ਕਹਿੰਦੇ ਲਾ।
ਹਾਂ, ਲਾਲਾ ਵੀ ਸਪੋਰਟ ਕਰਦਾ ਤੇਰੀ।
ਉਹ ਜਾਗਰਾ ਤੂੰ।
ਮਹਾ ਕਿਤੇ ਲਾਲੇ ਦਾ ਨਾਂ ਲੈਣਾ, ਲਾਲੇ ਨਾਲ ਯਾਰੀ ਵੱਧ ਪਾ ਗਿਆ ਤੂੰ।
ਉਹ ਨਾ ਨਾ ਨਾ, ਉਹ ਨਹੀਂ, ਤੇਰੇ ਨਾਲ ਤਾਂ ਨਹੀਂ।
ਹਾਂ
ਉਹਦੇ ਇਕੱਠ ਜਿਹਾ ਨਹੀਂ ਹੋਇਆ ਸੀ, ਉਹਦੇ ਕਹਿੰਦੇ ਤੇਰੀ ਸਪੋਰਟ ਖਾਸੀ ਕਰਦਾ ਕਹਿੰਦੇ ਉਹ।
ਹਾਂ,
ਮਹਾ ਭੈਣ ਦਾ ਯਾਰਾਂ ਦਾ ਯਾਰ ਆ, ਤੇਰੀ ਨਹੀਂ।
ਕੋਈ ਯਾਰ ਖਾਤਰ ਖੜਨਾ ਵੀ ਪੈਂਦਾ।
ਉਹੀ ਤਾਂ ਗੱਲ ਹੈ। ਉਹਦਾ ਭੈਣ ਚੋਦਾਂ ਨੇ ਝੂਠਾ ਇਲਜ਼ਾਮ ਪਾਤਾ ਮੇਰੇ ਤੇ।
ਚਲੋ ਕੋਈ ਨਹੀਂ,
ਉਹ ਮੈਂ ਲੱਗਤਾ ਇਹਦਾ ਲਾਇਆ ਸੀ, ਮੈਂ ਕਿਹਾ ਲੱਗਦੀ ਤਾਂ ਬਖਤੌਰੇ ਦੀ ਐ।
ਉਹ ਮਾੜਾ ਪੁੱਛ ਲਈਏ ਕੀ ਕਹਿੰਦਾ, ਕਿਹੜਾ ਰੋਜ਼ ਰੋਜ਼ ਆਇਆ ਜਾਂਦਾ। ਉਹ ਕਿਵੇਂ ਆ ਮਿਸਤਰੀਆ,
ਠੀਕ ਹੈ ਬਾਬਾ ਜੀ।
ਕਿਵੇਂ ਟਰਾਲੀ ਦਾ ਬੈਰਿੰਗ ਟੁੱਟ ਗਏ?
ਇਹ ਟਰਾਲੀ ਦੇ ਬੈਰਿੰਗ ਜੀ ਖੋਲੇ ਪਏ ਨੇਗੇ।
ਕਿਵੇਂ ਟੁੱਟਿਆ ਕੋਈ?
ਇਹ ਦੋਵੇਂ ਹੀ ਟੁੱਟ ਗਏ ਜੀ, ਇਹ ਤਾਂ ਨਵੇਂ ਪੈਣਗੇ।
ਤੇ ਤੂੰ ਕੋਈ ਸੁਨੇਹਾ ਸਨੂਹਾ ਤਾਂ ਲਾ ਦਿੰਦਾ, ਲਿਆਉਂਦੇ ਯਾਰ। ਕੱਲ ਵੀ ਮੈਂ ਮੰਡੀ ਗਿਆ ਸੀ।
ਤੁਹਾਡਾ ਫੋਨ ਨੰਬਰ ਨਹੀਂ ਸੀਗਾ ਜੀ, ਮੈਂ ਤੁਹਾਨੂੰ ਫੋਨ ਕਰ ਦਿੰਦਾ।
ਚੱਲ ਕੋਈ ਨਾ, ਫਿਰ ਮੈਂ ਹੱਥ ਨੇ ਲੈ ਕੇ ਆਉਂਗਾ।
ਕੋਈ ਨਹੀਂ, ਕੋਈ ਨਹੀਂ ਬਾਬਾ, ਲਿਆਈ।
ਤੇ ਤਿਆਰ ਕਰੀ ਫਿਰ ਮੇਰਾ ਵੀਰ।
ਬਾਬਾ ਜੀ, ਤੂੰ ਹੁਣੀ ਵਗ ਜਾ ਮੋੜ, ਹੁਣੀ ਲੋਟ।
ਹੁਣੀ ਜਾਊਂਗਾ।
ਫੇਰ ਠੀਕ ਆ।
ਹਾਂ ਬਾਬਾ, ਤੈਨੂੰ ਘੰਟੇ ਦੀ ਬੈਰਿੰਗ ਲਿਆ ਕੇ ਦਿੰਨਾ ਹੈਗਾ।
ਆ ਬੈਰਿੰਗ ਦਾ ਨੰਬਰ ਦੇਖ ਲਓ।
ਨੰਬਰ ਤਾਂ ਮੈਨੂੰ ਪਤਾ।
ਹਾਂ। ਨਹੀਂ, ਨੰਬਰ ਬਾਬੇ ਅੱਡੋ ਅੱਡੀ ਹੁੰਦੇ ਆ।
ਨੰਬਰ ਤਾਂ ਮੈਨੂੰ ਪਤਾ। ਨਾ ਨਾ, ਕੋਈ ਨਹੀਂ।
ਬਸ 995 ਆ।
ਬਾ ਮੈਂ ਕੋਈ ਨਹੀਂ, ਆਪੇ ਉਹ ਕਰ ਲੂੰਗਾ। ਹੋਰ ਠੀਕ ਆ ਘਰ ਪਰਿਵਾਰ?
ਹਾਂ ਬਾਬਾ, ਵਧੀਆ, ਠੀਕ ਠਾਕ ਜਮਾ।
ਠੀਕ ਆ। ਚੰਗਾ ਚੰਗਾ ਸ਼ੇਰਾ, ਕਰ ਲੈ ਕੰਮ।
ਠੀਕ ਹੈ ਬਾਬਾ ਜੀ।
ਕੰਮ ਨਾਲ ਹੀ ਮਿਲੂ ਰੋਟੀ ਪੁੱਤ।
ਠੀਕ ਹੈ ਜੀ।
ਬੜੀ ਗਰਮੀ।